ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਭਾਜੀ ਹੋਣਾਂ ਕੋਲ ਤਕਰੀਬਨ 20 ਮੱਝਾਂ ਹੈਗੀਆਂ ਇਸ ਟਾਈਮ ਤੇ ਹਾਜ਼ਰ, ਬਹੁਤ ਹੀ ਟੌਪ ਦੀਆਂ, ਜਿਨ੍ਹਾਂ ਵਿੱਚੋਂ ਅੱਧੀਆਂ ਸੂਈਆਂ ਤੇ ਅੱਧੀਆਂ ਅੱਧੀਆਂ ਗੱਭਣਾਂ ਜੀ। ਚੰਗੇ ਰਿਕਾਰਡ ਆ। ਅੱਜ ਆਪਾਂ ਤੁਹਾਨੂੰ nili_ravi ਦੀ ਝੋਟੀ ਨਾਲ ਇੱਕ ਬੂਰੀ ਝੋਟੀ ਦਿਖਾਉਣੀ ਆ, ਬਹੁਤ ਹੀ ਟੌਪ ਦੀ।
ਦੋ ਤਾਜ਼ੀਆਂ ਸੂਈਆਂ ਵਹਿੜਾਂ ਪਾਵਾਂਗੇ, ਇੱਕ ਤੋਕੜ ਗੱਭਣ ਝੋਟੀ ਪਾਵਾਂਗੇ।
ਇੱਕ ਤੋਕੜ ਗੱਭਣ ਆ ਤੇ ਦੋ ਤਾਜ਼ੀਆਂ ਸੂਈਆਂ ਵਹਿੜਾਂ। ਤੇ ਸਭ ਤੋਂ ਪਹਿਲਾਂ ਬੇਨਤੀ ਹਰ ਵਾਰ ਦੀ ਤਰ੍ਹਾਂ ਉਹੀ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਉਂਦੇ ਆ ਭਾਈ ਨਾਲ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਕਿਰਪਾ ਮਾਲਕ ਦੀ।
ਠੀਕ ਹੈ ਜੀ, ਅੱਜ ਕਿੰਨੀਆਂ ਆਪਣੇ ਕੋ?
ਨਗ ਤੇ ਆਪਣੇ ਕੋ 20 22 ਆ।
ਹਾਂਜੀ।
12 ਕੁ ਪਾਵਾਂਗੇ।
ਠੀਕ ਆ, 12 ਦਿਖਾਉਣੀਆਂ।
ਹਾਂਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ।
ਐਡਰੈਸ ਭਾਜੀ ਅਠਵਾਲ ਪਿੰਡ ਆ।
ਹਾਂਜੀ।
ਉਦੋਕੇ ਨਾਗੀਆਣਾ ਸਾਹਿਬ ਗੁਰਦੁਆਰੇ ਤੋਂ 1 ਕਿਲੋਮੀਟਰ ਮੇਰਾ ਘਰ ਆ।
ਅੱਛਾ ਜੀ।
ਮਹਿਤੇ ਚੌਂਕ ਤੋਂ 6 ਕਿਲੋਮੀਟਰ ਆ।
ਹਾਂਜੀ।
ਬਟਾਲੇ ਤੋਂ 9 ਕਿਲੋਮੀਟਰ ਆ।
ਨਾਮ ਕੀ ਹੈ ਜੀ ਆਪਣਾ?
ਮੇਰਾ ਰਾਣਾ ਭਾਜੀ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
9779714340।
ਠੀਕ ਹੈ ਜੀ, ਤੇ ਪਹਿਲਾ ਮਾਲ ਦੂਰ ਹੀ ਘੱਲਤਾ ਕਿ ਨੇੜੇ ਗਿਆ ਵਾ?
ਨੇੜੇ ਵੀ ਗਿਆ, ਕੁਝ ਦੂਰ ਵੀ ਗਿਆ।
ਠੀਕ ਹੈ ਜੀ, ਤੁਹਾਡੇ ਮੁੱਲ ਹੀ ਬੜੇ ਜਾਇਜ਼ ਹੁੰਦੇ ਆ ਤੇ।
ਜਾਇਜ਼ ਹੀ ਪਾਵਾਂਗੇ ਭਿੰਡਰ ਸਾਹਿਬ, ਭੈਣ ਭਰਾ ਬੜੀ ਬੜੀ ਦੂਰੋਂ ਆਨੰਦਪੁਰ ਸਾਹਿਬ ਤੱਕ ਆਪਣੇ ਵੀਰ ਆਏ ਆ।
ਠੀਕ ਆ। ਤੇ ਅੱਜ ਤੋਕੜ ਗੱਭਣ ਵੀ ਲਿਆਂਦੀ ਆ?
ਤੋਕੜ ਗੱਭਣ ਨਗੀਨਾ ਹੀ ਪਾਵਾਂਗੇ।
ਠੀਕ ਹੈ, ਤਾਂ ਇੱਕ ਬੂਰੀ ਤੇ ਇੱਕ nili_ravi।
ਹਾਂਜੀ, ਤੁਹਾਨੂੰ ਪਤਾ ਤੋਕੜ ਗੱਭਣ ਲਿਆਉਣੀ ਇੱਕ ਆ, ਲਿਆਉਣਾ ਨਗੀਨਾ ਹੀ ਆ।
ਠੀਕ ਆ, ਠੀਕ ਆ। ਤੇ ਕਰੀਏ ਸ਼ੁਰੂਆਤ ਬੂਰੀ ਤੋਂ ਹੀ?
ਹਾਂਜੀ।
ਠੀਕ ਆ, ਇਹਦਾ ਸੂਆ?
ਸੂਆ ਭਾਜੀ ਇਹਦਾ ਪਹਿਲਾ।
ਪਹਿਲਾ ਸੂਆ ਸੂਣੀ ਆ ਜੇ। ਆਹ ਵੇਖੋ ਜੀ, ਥਣ ਚੈੱਕ ਕਰੋ ਇਹਦਾ।
ਸੀਲ ਠੰਡੀ ਆ। ਤੁਹਾਨੂੰ ਪਤਾ ਲਿਆ ਕੇ ਦੇਣੀ ਆ ਤੇ ਬੂਰੀ ਸ਼ਕੀਨ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਦੇਣੀ, ਬੂਰੀ ਦੇ ਜਿਹੜੇ ਸ਼ਕੀਨ ਆ ਤੇ ਲਿਆਉਣੀ ਠੰਡੀ ਆ।
ਸਿੰਗ ਦਿਖਾ ਦਈਏ, ਸਿੰਗ ਬੜਾ ਸੋਹਣਾ ਇਹਦਾ। ਸੂਆ ਪਹਿਲਾ ਸੂਣਾ ਝੋਟੀ ਨੇ। ਚੈੱਕ ਕਰੋ ਜੀ, HF ਗਾਵਾਂ ਵਾਲਾ ਹਵਾਨਾ। ਆਹ ਵੇਖੋ, ਕਰੋ ਚੈੱਕ ਇਹਦਾ, ਕੁਆਲਿਟੀ ਚੈੱਕ ਕਰੋ ਜੀ। ਪਛਾਣ ਨੂੰ ਵੀ ਓਨਾ ਹੀ ਤੇ ਅੱਗੇ ਨੂੰ ਵੀ ਓਨਾ ਹਵਾਨਾ, ਕਰੋ ਚੈੱਕ। ਆਹ ਵੇਖੋ, ਬਾਕੀ ਪਹਿਲਾ ਸੂਆ ਤੇ ਠੰਡੀ ਧੀਰੀ ਤੇ ਬੂਰੀ, ਸਿੰਗ ਦੀ ਕੁਆਲਿਟੀ ਵੀ ਚੰਗੀ। ਆਹ ਵੇਖੋ, ਪੂਰੀ ਸੋਹਣੀ ਆ ਜੀ, ਫੱਬ ਦੀ ਪੂਰੀ ਆ, ਸ਼ਕੀਨ ਆ ਪੂਰੀ। ਜਾਣ ਦੋ ਭਾਜੀ। ਤਾਂ ਅੱਜ ਹੀ ਸੂਬੂ ਲੱਗਦਾ?
ਅੱਜ ਸੂਪੂਗੀ।
ਲੱਗਦੇ ਲੱਛਣ ਇਦਾਂ ਦੇ ਉਹ ਸੂ ਪੈਣਾ, ਹੋ ਸਕਦਾ ਸ਼ਾਮਾਂ ਨੂੰ ਸੂਪੇ, ਹੋ ਸਕਦਾ ਦੁਪਹਿਰੇ ਸੂਪੇ, ਤਿਆਰੀ ਆ। ਥਣ ਬੜੇ ਸੋਹਣੇ ਲੱਗੇ ਕਰਮਾਂ ਵਾਲੀ ਦੇ, ਵੇਖ ਲਓ ਜੀ, ਹਵਾਨਾ ਬੜਾ ਸੋਹਣਾ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਿੰਡਰ ਸਾਹਿਬ 10 ਤੋਂ 12 ਕਿਲੋ ਚਵਾਊਗੀ।
ਠੀਕ ਆ, ਤੇ ਦੱਸੀਏ ਫੇਰ ਮੁੱਲ?
ਮੁੱਲ ਜਾਇਜ਼ ਹੀ ਕਰ ਦੇਣਾ।
ਦੱਸੋ।
75,000 ਦੀ ਦੇ ਦਾਂਗੇ।
ਮਾਣ ਤਾਣ ਕਰ ਦੋਗੇ?
ਛੋੜ ਹੀ ਕਰਾਂਗੇ।
ਬਾਕੀ ਫੋਨ ਲਾ ਲੇ ਕੋਈ ਵੀ ਹਨਾ।
ਬਾਕੀ ਮਾਣ ਤਾਣ ਥੋੜਾ ਬਹੁਤਾ ਕਰ ਦਿਓ ਹਨਾ।
ਹਾਂਜੀ ਭਿੰਡਰ ਸਾਹਿਬ, ਤੁਹਾਨੂੰ ਪਤਾ ਜਾਇਜ਼ ਮੁੱਲ ਪਾਈਏ ਤੇ ਭੈਣ ਭਰਾ ਜਿਹੜੇ ਨਾ,
ਹਾਂਜੀ,
ਭੈਣ ਭਰਾ ਵੀ ਮਾਣ ਕਰਦੇ ਆ, ਛੋੜ ਕਰਾ ਕੇ ਭੇਜੀ ਜਾਈਦੀਆਂ ਵਾ।
ਠੀਕ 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 ਆ, ਸਹੀ ਆ। ਬਾਕੀ ਸੋਹਣੀ ਸੁਨੱਖੀ ਪੂਰੀ ਆ, ਸੂਆ ਪਹਿਲਾ ਜੇ ਇਹਦਾ, ਥਣ ਬੜਾ ਚੰਗਾ ਲੱਗਾ ਇਹਨੂੰ।
ਪਲੂਣ ਹੀ ਆ।
ਹਾਂਜੀ,
ਪਲੂਣ ਕੱਟੀ ਆ ਇਹ ਵੀ, ਆ ਵੀ ਪਲੂਣ ਹੀ ਆ।
ਠੀਕ ਆ, ਖੋਲ ਲਓ ਇਹਨੂੰ, ਤੋਰ ਲਿਆਓ, ਆਜੋ। ਆਹ ਵੇਖੋ, ਇਹ ਕੱਦ ਕਾਠ ਇਹਦਾ ਵੀ ਚੰਗਾ ਤੇ ਸਿੰਗ ਦੀ ਕੁਆਲਿਟੀ ਇਹਦੀ ਵੇਖ ਲਿਓ। ਸੂਆ ਪਹਿਲਾ ਹੀ ਸੂਣਾ ਇਹਨੇ ਵੀ। ਦਿਨ ਭਾਜੀ ਕਿੰਨੇ ਲੈ ਜੂਗੀ ਇਹ?
ਦਿਨ ਭਾਜੀ ਹਫਤਾ ਲੈ ਜੂਗੀ।
ਇੱਕ ਹਫਤਾ ਲੈ ਜੂਗੀ, ਬਣੂਗੀ ਚੰਗੀ ਹਨਾ।
ਥਣ ਲੇਵੇ ਦੀ ਸਾਫ ਹੈ ਕੱਟੀ, ਪਲੂਣ ਹੈ, ਸੀਲ ਠੰਡੀ ਆ।
ਇਹ ਆ ਕਿ ਸਿੰਗ ਵੀ ਬੜਾ ਸੋਹਣਾ ਵਾ ਇਹਦਾ, ਹਵਾਨਾ ਵੀ ਵੇਖੋ, ਕਰੋ ਚੈੱਕ, ਥਣ ਵੀ ਵਿਰਲਾਂ ਤੇ ਆ ਇਹਦਾ। ਲੈ ਜਾਓ, ਜਾਣ ਦੋ। ਆ ਵੇਖੋ ਜੀ, ਪੂਰੀ ਕੁਆਲਿਟੀ ਦੀ ਆ, ਸੋਹਣੀ ਸੁਨੱਖੀ ਪੂਰੀ ਆ ਜੀ, ਇਹ ਵੀ ਫੱਬਦੀ ਆ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਭਾਜੀ 12-13 ਕਿਲੋ ਚਵਾਊਗੀ ਝੋਟੀ।
ਚੰਗੀ ਸੋਹਣੀ ਆ ਹਨਾ, ਬਣ ਚੰਗੀ ਜਾਣਾ, ਹਫਤਾ ਲੈ ਜੂਗੀ ਜੇ ਹਨਾ।
ਹਫਤਾ ਖੜਦੀ, ਬਹੁਤ ਸੋਹਣਾ ਥਣ ਲੇਵਾ ਵਾ, ਸੀਲ ਠੰਡੀ ਆ।
ਥਣ ਦਾ ਗੈਪ ਵੀ ਚੰਗਾ ਝੋਟੀ ਦਾ, ਸਿੰਗ ਵੀ ਬੜਾ ਸੋਹਣਾ ਵਾ, ਬਾਕੀ ਕੁਆਲਿਟੀ ਚੰਗੀ ਆ।
ਕੁਆਲਿਟੀ ਹੈ ਵੀ ਦੰਦਾਂ 'ਚ।
ਅੱਛਾ, ਦੰਦਾਂ 'ਚ, ਠੀਕ ਆ। ਤੇ ਮੁੱਲ ਭਾਜੀ ਕਿੰਨਾ ਕਰਨਾ ਜੀ ਇਹਦਾ?
ਮੁੱਲ ਜਾਇਜ਼ ਹੀ ਪਾ ਦਈਏ।
ਦੱਸੋ।
72,000 ਰੁਪਏ।
ਮਾਣ ਤਾਣ ਕਰ ਦੋ ਮੌਕੇ ਤੇ?
ਕਰ ਦਾਂਗੇ।
ਬਾਕੀ ਫੋਨ ਲਾਵੇ ਜਿਹੜੇ ਵੀਰ ਨੂੰ ਪਸੰਦ ਹੋਵੇ, ਭਾਈ ਨੇ ਖਾਲੀ ਨਹੀਂ ਮੋੜਨਾ ਜਿਹੜਾ ਵੀ ਆ ਗਿਆ। ਖੋਲੋ ਭਾਜੀ nili_ravi ਵੀ। ਆਹ ਵੇਖੋ, nili_ravi ਝੋਟੀ ਚੈੱਕ ਕਰਾਉਨੇ ਆ ਆਪਾਂ, ਬੜੀ ਚੰਗੀ ਸੋਹਣੀ ਆ। ਇਹਦਾ ਵੀ ਪਹਿਲਾ ਸੂਆ?
ਪਹਿਲਾ ਸੂਆ ਭਾਜੀ।
ਅੱਜ ਪਹਿਲਣਾ ਦੇ ਵੱਟ ਕੱਢਤੇ ਹੈ। ਫੇ ਉਹ ਗੱਲ ਹੋ ਗਈ, ਆ ਗਿਆ ਰਾਣਾ, ਛਾ ਗਿਆ ਰਾਣਾ।
ਇਹ ਭੈਣ ਭਰਾਵਾਂ ਦੇ ਸਿਰ ਤੇ ਆ ਜੀ।
ਹਾਂਜੀ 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 ਹਾਂਜੀ। ਬਾਕੀ ਨੀਲੀ ਦੀਆਂ ਨਿਸ਼ਾਨੀਆਂ ਚੈੱਕ ਕਰ ਲਓ ਜੀ ਆਪ, ਚਾਰੇ ਪੈਰ ਤੇ ਮੂੰਹ ਤੇ ਪੂਛ। ਆਹ ਵੇਖੋ ਜੀ, ਤੇ ਕੁਆਲਿਟੀ ਪੂਰੀ ਸੋਹਣੀ ਸੁਨੱਖੀ ਬਹੁਤ ਆ ਜੀ।
ਵੱਡੀ ਝੋਟੀ ਆ, ਪਿੱਠ ਪੁੜਾ ਵੇਖ ਲਓ।
ਹਾਂਜੀ ਹਾਂਜੀ, ਪਿੱਠ ਪੂੜਾ ਚੰਗਾ ਚੌੜਾ ਵਾ, ਕੱਦ ਕਾਠ ਵੀ ਚੰਗਾ, ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਜਾਓ ਭਾਜੀ। ਆਹ ਵੇਖੋ, ਬਣਨਾ ਇਹਨੇ ਵੀ ਚੰਗੀ ਤਿਆਰ ਹੋਣਾ। ਕਿੰਨਾ ਟਾਈਮ ਲੈ ਜਾਊਗੀ ਭਾਜੀ?
ਇਹ ਭਾਜੀ ਹਫਤਾ ਲੈ ਜੂਗੀ।
ਠੀਕ ਆ, ਐਨੂੰ ਮੂੰਹ ਘੁਮਾਇਓ ਮਾੜਾ ਜਿਹਾ ਇਹਦਾ ਝੋਟੀ ਦਾ ਇੱਧਰ ਨੂੰ। ਆਹ ਵੇਖੋ ਜੀ, ਇੱਕ ਵਾਰ ਦਿਖਾ ਦਈਏ ਤੁਹਾਨੂੰ ਐ ਦੂਰ ਤੋਂ, ਚੰਗੀ ਸੋਹਣੀ ਆ ਜੀ। ਕੁਆਲਿਟੀ ਚੈੱਕ ਕਰ ਲਓ, ਐ ਠੰਡੀ ਧੀਰੀ ਆ। ਵੇਖੋ, ਇਦਾਂ ਮੂੰਹ ਚ ਉਂਗਲ ਪਾਤੀ ਜੀ। ਲੈ ਜਾਓ, ਜਾਣ ਦੋ। ਬਾਕੀ ਥਣ ਇਹਦਾ ਵੀ ਚੰਗਾ ਗੈਪ ਤੇ ਆ ਤੇ ਥਣ ਹੈ ਵੀ ਬੜਾ ਸੋਹਣਾ ਲੱਗਾ ਜੀ।
ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਭਿੰਡਰ ਸਾਹਿਬ 14 ਕਿਲੋ ਚਵਾਊਗੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਦਾ ਜੀ?
ਮੁੱਲ ਆਪਾਂ ਜਾਇਜ਼ ਹੀ ਪਾ ਦੇਣਾ।
ਦੱਸੋ।
1.5।
ਮਾਣ ਤਾਣ ਖੁੱਲਾ ਹੋ ਜੂ ਕਿ ਹਿਸਾਬ ਨਾਲ ਹੀ?
ਕਰ ਦਾਂਗੇ। ਨਹੀਂ, ਜਾਇਜ਼ ਹੀ।
ਠੀਕ ਆ। ਬਾਕੀ ਫੋਨ ਲਾਵੇ ਜਿਹੜੇ।
ਝੋਟੀ ਦੀ ਕੁਆਲਿਟੀ ਚੈੱਕ ਕਰੋ।
ਹਾਂਜੀ ਹਾਂਜੀ, ਕੁਆਲਿਟੀ ਦੀ ਆ ਜੀ ਪੂਰੀ, ਐ ਚੰਗੀ ਸੋਹਣੀ ਆ। ਬਾਕੀ ਬਣੂਗੀ ਚੰਗੀ, ਜਿੱਦਣ ਤਿਆਰ ਹੋ ਗਈ ਨਾ ਦਿਖੂਗੀ ਵੀ ਝੋਟੀ ਹੈਗੀ ਆ।
ਆ ਉਧਰ ਲੈ ਜਾ ਮੈਂ ਖੁੱਲੀ।
ਹਾਂਜੀ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਸੂਆ ਭਾਜੀ ਦੂਜਾ।
ਦੂਜਾ ਸੂਆ, ਠੀਕ ਆ। ਤੇ ਬਾਕੀ ਹੈ ਵੀ ਕਾਫੀ ਬੇਲ ਦੀ ਲੰਮੀ। ਸੂਈ ਕਿ ਸੂਣ ਵਾਲੀ ਏ?
ਗੱਬਣ ਭਾਜੀ।
ਗੱਬਣ, ਠੀਕ ਆ ਜੀ। ਤੇ ਰੰਗ ਪੂਰਾ ਹੀ ਕਾਲਾ ਵਾ ਕਿ ਹੈਗਾ ਵਾਲ ਚਿੱਟਾ ਕੋਈ?
ਨਾ, ਜੈਡ ਬਲੈਕ ਹੀ ਆ।
ਹੈ ਵੇਖ ਲਓ ਵੀ ਪੂਰਾ ਕਾਲਾ ਹੀ ਰੰਗ ਦਿਖਿਆ ਮੈਨੂੰ। ਬਾਕੀ ਇਹ ਆ ਕਿ ਆਪ ਵੇਖ ਲਓ ਵੀ ਕਿਤੇ ਚਿੱਟਾ ਰਹਿ ਗਿਆ ਹੋਵੇ ਤੇ ਉਹ ਪਤਾ ਨਹੀਂ ਆਪਾਂ ਨੂੰ ਹਨਾ। ਤੇ ਸੋਹਣੀ ਇਹ ਵੀ ਬਹੁਤ ਆ। ਇਹਦਾ ਸੂਆ ਕਿੰਨਵਾਂ ਜੀ?
ਦੂਜਾ ਭਾਜੀ।
ਦੂਜਾ ਸੂਆ। ਆਹ ਵੇਖੋ ਜੀ, ਕੱਦ ਕਾਠ ਚੰਗਾ ਵੱਡਾ, ਬੇਲ ਬੜੀ ਲੰਮੀ ਆ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ, ਕਰੋ ਚੈੱਕ ਝੋਟੀ। ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੇ ਵੱਡੇ ਪੱਲੇ ਦੀ ਆ ਜੀ। ਜਾਣ ਦੋ, ਥਣਾਂ ਦਾ ਗੈਪ ਵੀ ਚੰਗਾ। ਕਰੋ ਚੈੱਕ। ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊ?
ਦੁੱਧ 15-16 ਕਿਲੋ ਕੱਢੂ।
ਠੀਕ ਹੈ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਜਾਇਜ਼ ਹੀ ਪਾ ਦੇਣਾ।
ਦੱਸੋ।
1.20।
ਮਾਣ ਤਾਣ ਹੋ ਜੂ?
ਕਰ ਦਾਂਗੇ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ। ਪੂਰੀ ਵੱਡੀ ਆ ਕਿ ਬਣ
ਝੋਟੀ ਹਫਤਾ ਲੈ ਜੂਗੀ, ਢਿੱਲਾਂ ਵੇਖ ਲਓ, ਝੋਟੀ ਵਲੈਤਣ ਗਾਈਆਂ ਵਰਗੂ ਬਣੂਗੀ।
ਮੈਂ ਕਹਿੰਦਾ ਵੀ ਤੁਰਿਆ ਨਹੀਂ ਜਾਣਾ ਜਿੰਨਾ ਬਣ ਜਾਣਾ ਕਰਮਾਂ ਵਾਲੀ ਨੇ, ਸੋਹਣਾ ਬਣ ਜੂਗੀ। ਲੱਤਾਂ ਦੇ ਵਿੱਚ ਹਵਾਨਾ ਲੈ ਕੇ ਤੁਰਿਆ ਨਹੀਂ ਜਾਣਾ ਇਹ ਜਦੋਂ ਬਣੀ ਤਿਆਰ ਹੋਈ। ਬੇਲ ਕਾਫੀ ਲੰਮੀ ਹੈ। ਅੱਗੇ ਇਹਦਾ ਸੂਆ ਭਾਜੀ?
ਸੂਆ ਦੂਜਾ ਭਾਜੀ।
ਇਹ ਸੂਈ ਹੈ ਗੱਬਣ?
ਕੱਲ ਦੀ ਸੂਈ ਆ।
ਅੱਛਾ, ਬੱਚਾ?
ਬੱਚਾ ਕੱਟੀ ਮਗਰ ਲੋਈ।
ਆਹ ਕੱਟੀ ਇਹਦੀ?
ਹਾਂਜੀ।
ਠੀਕ ਆ, ਕੱਟੀ ਸੁੱਤੀ ਆ। ਤੇ ਕਿੰਨਾ ਇਸ ਟਾਈਮ ਤੇ ਬੋਲਾ ਹੀ ਹੋਣਾ ਫੇਰ ਤੇ?
ਬੋਲਾ 8-9 ਕਿਲੋ ਚੋਇਆ ਜੀ।
8-9 ਕਿਲੋ ਬੋਲਾ ਤੇ ਕਾਫੀ ਵੱਡੀ ਆ ਇਹ ਵੀ।
ਹਾਂਜੀ। ਹਾਂ, ਸਾਰੀ ਖਾਲੀ ਨਹੀਂ ਕੀਤੀ।
ਠੀਕ ਆ। ਬੇਲ ਬਾਲ ਕਾਫੀ ਲੰਮੀ ਆ, ਕੱਦ ਕਾਠ ਵੀ ਚੰਗਾ ਵੱਡਾ, ਸਿੰਗ ਦੀ ਕੁਆਲਿਟੀ ਵੀ ਸੋਹਣੀ ਆ। ਆਹ ਵੇਖੋ ਜੀ, ਪੂਰੀ ਵੱਡੀ ਆ। ਆਹ ਫੇਸ ਕੁਆਲਿਟੀ ਦਿਖਾਈ ਇੱਕ ਰਾਂ, ਡੱਕਿਓ ਮਾੜੀ ਜੀ ਭਾਜੀ, ਘੁਮਾ ਲਓ ਇਹਨੂੰ ਮਾੜਾ ਕਿ ਨਹੀਂ ਨਹੀਂ ਮੰਨਦੀ, ਜਾਣ ਦੋ, ਪੂਰੀ ਜਾਨ ਚ ਆ ਕੇ। ਬਾਕੀ ਸੂਈ ਬਿਲਕੁਲ ਤਾਜ਼ੀ ਆ।
ਇੱਧਰ ਮਾਰ ਦੋ।
ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਿੰਡਰ ਸਾਹਿਬ 16 ਕਿਲੋ ਚਵਾਇਆ ਇਹਨੇ ਪਹਿਲਣ ਨੇ।
ਅੱਛਾ, ਤੇ ਹੁਣ ਐਰਕਾ ਕਿੰਨਾ ਚਵਾਊ?
ਐਰਕਾ ਸੇਵਾ ਤੇ ਆ ਵੀਰ ਜੀ, ਵੱਧ ਵੀ ਸਕਦੀ ਆ।
ਵੱਧ ਵੀ ਸਕਦੀ ਆ, ਉਦਾਂ 16 ਤੇ ਚਵਾਊਗੀ ਚਵਾਊਗੀ ਆ ਨਾ।
ਹਾਂਜੀ।
ਠੀਕ ਆ। ਤੇ ਥਣ ਥੁਣ ਓਕੇ ਹੀ ਆ ਨਾ ਭਾਈ ਸਾਰੇ?
ਬਿਲਕੁਲ।
ਬਾਕੀ ਕਈ ਗੱਲਾਂ ਰਹਿ ਜਾਂਦੀਆਂ ਹੁੰਦੀਆਂ ਪੁੱਛਣ ਵਾਲੀਆਂ, ਉਹ ਵੀਰ ਨੂੰ ਫੋਨ ਤੇ ਪੁੱਛ ਲਿਆ ਕਰੋ ਜੀ। ਤੇ ਇਹਦਾ ਭਾਜੀ ਕਿੰਨਾ ਕਰਨਾ ਫੇ ਆਪਾਂ?
ਭਿੰਡਰ ਸਾਹਿਬ, ਜਾਇਜ਼ ਹੀ ਪਾਉਣਾ।
ਦੱਸੋ ਫੇਰ।
1.40।
ਮਾਣ ਤਾਣ ਹੋ ਜਾਊਗਾ?
ਕਰ ਦਾਂਗੇ।
ਬਾਕੀ ਜਿੱਡੀ ਸੋਹਣੀ ਝੋਟੀ ਆ, ਕੋਲ ਆਓਗੇ ਨਾ, ਵੀਡੀਓ ਤੇ ਭਾਵੇਂ ਤੁਹਾਨੂੰ ਘੱਟ ਸੋਹਣੀ ਲੱਗੇ, ਕੋਲ ਆਓਗੇ ਨਾ ਜਦੋਂ ਵੱਡੀ ਹੋਰ ਵੀ ਸੋਹਣੀ ਲੱਗੂਗੀ। ਪੂਰੀ ਫੱਬਦੀ ਆ ਜੀ। ਝੋਟੀ ਦੇ ਮਗਰ ਵੀ ਕੱਟੀ ਆ, ਡਬਲ ਫਾਇਦਾ ਜੀ। ਆਹ ਕੱਢੋ ਅਗਲੀ ਵੀ ਜੀ। ਇਹ ਗੱਭਣ ਕਿ ਸੂਈ ਭਾਜੀ?
ਗੱਭਣ ਭਾਜੀ।
ਕੱਢ ਲਓ ਬਾਹਰ। ਬਾਕੀ ਚੰਗੀ ਇਹ ਵੀ ਸੋਹਣੀ ਬੜੀ ਆ, ਇੱਕ ਤੋਂ ਇੱਕ ਤਾਂ ਹੀ ਆ ਸਾਰੀਆਂ। ਕੁਆਲਿਟੀ ਝੋਟੀਆਂ ਦੀ ਚੈੱਕ ਕਰੀ ਜਾਓ, ਸਿੰਗ ਦੀ ਕੁਆਲਿਟੀ, ਪਿੱਠ ਪੁੜਾ ਬਹੁਤ ਚੰਗਾ ਚੌੜਾ, ਥਣ ਬੜਾ ਸੋਹਣਾ ਲੱਗਾ ਜੀ। ਜਾਣ ਦੋ, ਥਣ ਪੂਰਾ ਗੈਪ ਤੇ ਇਹਦਾ ਵੀ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਦੂਜਾ ਭਾਜੀ।
ਦੂਜਾ ਸੂਆ। ਅੱਜ ਪਹਿਲਣਾ ਦੂਜਣਾ ਹੀ ਆ ਸਾਰੀਆਂ ਆਪਣੇ ਕੋਲ, ਹੈਂ?
ਹਾਂਜੀ।
ਠੀਕ ਆ। ਦਿਨ ਕਿੰਨੇ ਲੈ ਜੂ?
8 ਭਾਜੀ।
8 ਦਿਨ ਲੈ ਜੂ ਹਨਾ। ਜਾਣ ਦੋ। ਕੱਦ ਕਾਠ ਇਹਦਾ ਪੂਰਾ ਵੱਡਾ, ਵਜਨ ਵਾਲੀ ਪੂਰੀ ਆ ਜੀ। ਕਰੋ ਚੈੱਕ।
ਇਹਨੂੰ ਬਾਹਰ ਬੰਨ੍ਹ ਦੇ ਬੂਰੀ ਨੂੰ ਸੂਬੇ।
ਵੇਖੋ ਜੀ, ਪੂਰੀ ਸੋਹਣੀ ਆ। ਹਵਾਨਾ ਚੰਗਾ ਭਰ ਜਾਣਾ ਜਿੱਦਣ ਤਿਆਰ ਹੋ ਗਈ ਏ। ਆਹ ਵੇਖੋ, ਕਰੋ ਚੈੱਕ ਕੁਆਲਿਟੀ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ 15 ਕਿਲੋ ਚੋਇਆ ਝੋਟੀ ਕੋ।
ਅੱਛਾ, ਠੀਕ ਆ। ਐਰਕਾਂ ਵੀ ਇੰਨਾ ਕੁ ਚਵਾਈ ਜਾਊ?
ਐਰਕਾ ਪਲੱਸ ਜਾਊਗੀ।
ਠੀਕ ਆ। ਤੇ ਕਿੰਨਾ ਕਰਨਾ ਇਹਦਾ ਮੁੱਲ ਜੀ?
ਮੁੱਲ ਭਿੰਡਰ ਸਾਹਿਬ ਜਾਇਜ਼ ਹੀ ਕਰ ਦੇਣਾ।
ਦੱਸੋ ਫੇਰ।
1.40।
ਮਾਣ ਤਾਣ?
ਕਰਾਂਗੇ।
ਬਾਕੀ ਫੋਨ ਲਾਵੇ ਕੋਈ ਵੀ।
ਫੋਨ ਭੈਣ ਭਰਾ ਲਾਵੇ, ਝੋਟੀ ਜਿਹੜਾ ਪਰਖ ਵਾਲਾ ਬੰਦਾ ਉਹ ਲਊਗਾ, ਕਾਗਜ਼ ਵਰਗੀ ਚਮੜੀ ਆ ਝੋਟੀ ਦੀ।
ਚੰਗੀ ਸੋਹਣੀ ਸੁਨੱਖੀ ਪੂਰੀ, ਸਿੰਗ ਦੀ ਕੁਆਲਿਟੀ ਬੜੀ ਚੰਗੀ ਆ ਜੀ। ਬਾਕੀ ਕੱਦ ਕਾਠ ਬੇਲ ਬਹੁਤ ਲੰਮੀ ਆ। ਤੇ ਜੋੜਾ ਜੇ ਕਿਸੇ ਨੇ ਪਸੰਦ ਕੀਤਾ ਤਾਂ ਤੁਸੀਂ ਆਪਣੇ ਹਿਸਾਬ ਨਾਲ ਮਾਣ ਕਰ ਹੀ ਦੇਣਾ ਹਨਾ?
ਮਾਣ ਕਰਾਂਗੇ ਵੀਰ ਜੀ।
ਜਦੋਂ ਕੋਈ ਜੋੜਾ ਖੜਦਾ ਮਾਣ ਖੁੱਲਾ ਹੀ ਕਰ ਦਿੰਦੇ ਆ।
ਇਹੋ ਜਿਹੇ ਨਗੀਨੇ ਜਿਹੜਾ ਕੋਈ ਕਦਰ ਵਾਲਾ ਬੰਦਾ ਲਊਗਾ, ਜਿਹੜਾ ਕਦਰ ਪਾਉਣ ਵਾਲਾ ਮਾਲ ਦੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਅਗਲੀ ਦਸੀਏ ਫਿਰ, ਸੂਈ ਕਿ ਸੂਣ ਵਾਲੀ?
ਇਹ ਸੂਈ ਆ ਭਾਜੀ।
ਦੁੱਧ?
ਇਹਨੂੰ ਪੰਜਵਾਂ ਦਿਨ ਸੂਈ ਨੂੰ 9 ਕਿਲੋ।
ਬੱਚਾ?
ਕੱਟਾ ਮਗਰ।
ਕੱਟਾ ਮਗਰ ਆ ਜੀ। ਆਹ ਵੇਖੋ ਜੀ, 9 ਕਿਲੋ ਇਹਦੇ ਕੋਲ ਦੁੱਧ ਇਸ ਟਾਈਮ ਤੇ ਤਿਆਰ ਆ। ਆਹ ਵੇਖੋ, ਮਗਰ ਇਹਦੇ ਕੱਟਾ ਤੇ ਸੋਹਣੀ ਇਹ ਵੀ ਬੜੀ ਹੈ ਜੀ। ਕਰੋ ਚੈੱਕ, ਹਵਾਨਾ ਬੜਾ ਸੋਹਣਾ ਕਰਮਾਂ ਵਾਲੀ ਦਾ, ਜਾਣ ਦੋ। ਆਹ ਵੇਖੋ ਜੀ। ਕੁਆਲਿਟੀ ਦੀ ਝੋਟੀ ਇਹ ਵੀ ਪੂਰੀ ਆ, ਥਣ ਬੜਾ ਚੰਗਾ ਲੱਗਾ ਇਹਨੂੰ ਵੀ।
ਕਿੰਨਾ ਭਾਜੀ ਚਵਾਈ ਜਾਊ ਦੁੱਧ?
ਦੁੱਧ ਭਾਜੀ 13-14 ਕਿਲੋ ਕਰੂਗੀ ਝੋਟੀ।
ਠੀਕ ਆ।
ਹਾਂਜੀ।
ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਬਿਲਕੁਲ ਥਣ ਓਕੇ, ਭੈਣ ਭਰਾ ਤਸੱਲੀ, ਜੇ ਕੋਈ ਵੀਡੀਓ ਦੇ ਮੰਗਾ ਲੇ, ਥਣ ਵੱਧ ਘੱਟ ਨਿਕਲੇ, ਮੈਂ ਜ਼ਿੰਮੇਵਾਰ, ਮੇਰੀ ਵਾਪਸ ਭੇਜ ਦੇ, ਕਿਰਾਇਆ ਵੀ ਦਊਂਗਾ ਦੋਵਾਂ ਬੰਦਿਆਂ ਦਾ।
ਠੀਕ ਆ ਜੀ। ਤੇ ਮੁੱਲ ਦੱਸੀਏ ਫੇਰ ਇਹਦਾ?
ਮੁੱਲ ਜਾਇਜ਼ ਹੀ ਕਰ ਦੇਣਾ ਭਿੰਡਰ ਸਾਹਿਬ।
ਕਿੰਨਾ ਕੁ?
85,000 ਰੁਪਏ।
ਮਾਣ ਤਾਣ ਕਰ ਦੋ ਮੌਕੇ ਤੇ?
ਛੋਟ ਛਾਟ ਕਰ।
ਬਾਕੀ ਫੋਨ ਲਾਇਆ ਕਰੇ ਜਿਹੜਾ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਹੁੰਦਾ ਨਾ, ਮਾਣ ਤਾਣ ਭਾਜੀ ਕਰ ਹੀ ਦਿੰਦੇ ਆ ਜੀ। ਫੋਨ ਲਾਉਣ, ਜਿਹੜੀ ਚੀਜ਼ ਵੀ ਪਸੰਦ ਆਉਂਦੀ ਆ ਖਰੀਦਣ ਜ਼ਰੂਰ ਜੀ।
ਹਾਂਜੀ।
ਮਾਣ ਤਾਣ ਹੋ ਜਾਊਗਾ। ਆ ਅੱਗੇ ਆ ਗਈ, ਇਹ ਵੀ ਸੂਈ ਆ?
ਹਾਂਜੀ, ਇਹ ਰਾਤ ਦੀ ਸੂਈ ਆ, ਕੱਲ ਦੀ।
ਕਿਹੜਾ ਬੱਚਾ ਇਹਦਾ?
ਆ ਵੇਖੋ, ਕੱਟੀ ਆ ਜੀ ਮਗਰ।
ਆ ਕੱਟੀ ਆ, ਇਹ ਕੱਟੀ ਵੇਖੋ ਜੀ ਕਿੱਦਾਂ ਸੁੱਤੀ ਆ। ਖੋਲੋ ਇਹਨੂੰ ਵੀ। ਕਿੰਨਾ ਜੀ ਬੋਲਾ ਇਹਦੇ ਕੋਲ?
ਬੋਲਾ 8 ਕਿਲੋ ਭਿੰਡਰ ਸਾਹਿਬ ਕੱਢਿਆ ਜੀ।
8 ਕਿਲੋ ਬੋਲਾ।
ਸਾਰੀ ਖਾਲੀ ਨਹੀਂ ਕੀਤੀ।
ਬਾਕੀ ਇਹ ਵੀ ਸੋਹਣੀ ਆ ਜੀ।
ਹਾਂ।
ਕੱਦ ਕਾਠ ਇਹਦਾ ਵੀ
ਦੋਵਾਂ ਟਾਈਮਾਂ ਦਾ 8 ਕਿਲੋ ਬੋਲਾ ਕੱਢਿਆ, ਸਾਰੀ ਖਾਲੀ ਨਹੀਂ ਜੀ।
ਠੀਕ ਆ। ਆ ਵੇਖੋ, ਕਰੋ ਚੈੱਕ। ਕੱਦ ਇਹਦਾ ਵੀ ਸੋਹਣਾ ਵਾ, ਥਣ ਥੁਣ ਚੰਗਾ ਲੱਗਾ।
ਬੰਨ੍ਹ ਦੇ ਇੱਥੇ, ਬੰਨ੍ਹ ਦੇ।
ਜਾਣ ਦੋ ਜੀ। ਬਾਕੀ ਜੇ ਭਲਾਂ ਭੁਲਾਂ ਵੀ ਪਈਆਂ ਝੋਟੀ ਨੂੰ। ਆ ਵੇਖੋ ਜੀ, ਜਾਣ ਦੋ ਭਾਜੀ, ਅੱਜ ਮੋੜ ਲਓ। ਕਰੋ ਚੈੱਕ। ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ 13-14 ਕਿਲੋ ਆਰਾਮ ਨਾਲ ਕੱਢੂਗੀ।
ਠੀਕ ਆ, 13-14 ਕਿਲੋ ਚਵਾਈ ਜਾਊਗੀ। ਦੱਸੀਏ ਫੇਰ ਭਾਜੀ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਜਾਇਜ਼ ਹੀ ਪਾ ਦੇਣਾ ਭਿੰਡਰ ਸਾਹਿਬ।
ਦੱਸੋ ਫੇਰ।
ਮੁੱਲ 90,000 ਰੁਪਈਆ।
ਮਾਣ ਤਾਣ?
ਮਾਣ ਤਾਣ ਕਰਾਂਗੇ।
ਖੁੱਲ੍ਹਾ ਕਰ ਦੋਗੇ?
2000 ਰੁਪਈਆ ਛੱਡ ਦਾਂਗੇ।
ਠੀਕ ਹੈ, 88,000 ਦੀ।
ਹਾਂਜੀ।
ਠੀਕ ਆ, ਹੋਰ ਗਾਈਆਂ ਦਿਖਾਈਏ ਬਾਹਰ?
ਹਾਂਜੀ।
ਠੀਕ ਹੈ ਜੀ। ਆ ਤੋਕੜ ਗੱਭਣ ਆ ਗਈ ਭਾਜੀ ਅੱਗੇ?
ਹਾਂਜੀ।
ਠੀਕ ਹੈ ਜੀ, ਕਿੰਨੇ ਚਿਰ ਦੀ ਗੱਭਣ ਆ?
ਇਹ ਭਾਜੀ 4 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ, ਕੱਦ ਕਾਠ ਪੂਰਾ ਵੱਡਾ, ਮਗਰ ਕੱਟੀ ਵੀ ਆ ਗਈ।
ਕੱਟੀ ਮਗਰ ਆ, ਕੱਟੀ ਨਾਲ ਮਿਲਦੀ ਆ।
ਠੀਕ, ਕੱਟੀ ਤੇ ਮਿਲਦੀ। ਤੁਸੀਂ ਆਪ ਚੈੱਕ ਕਰਾਈ ਭਾਜੀ?
ਹਾਂਜੀ।
ਠੀਕ ਹੈ ਜੀ, ਤੇ ਦੁੱਧ ਕਿੰਨਾ ਜੀ?
ਦੁੱਧ ਭਾਜੀ 6 ਕਿਲੋ।
6 ਕਿਲੋ ਦੁੱਧ, ਠੀਕ ਆ। ਕੱਦ ਕਾਠ ਇਹਦਾ ਵੀ ਚੰਗਾ ਸੋਹਣਾ, ਵੱਡੀ ਆ, ਫੇਸ ਕੁਆਲਿਟੀ ਵੇਖ ਲਓ ਪੂਰੇ ਹਾਂਜੀ, 6 ਕਿਲੋ ਇਸ ਟਾਈਮ ਤੇ ਦੁੱਧ ਤਿਆਰ ਆ।
ਬਰੀਡ ਵਾਲੀ ਝੋਟੀ ਆ।
ਥਣ ਥੁਣ ਵੀ ਚੰਗਾ ਲੱਗਾ ਜੀ। ਥਣ ਦੀ ਭਾਈ ਕੋਈ ਵਾਧ ਘਾਟ ਨਹੀਂ ਹੈਗੀ?
ਮਗਰਲਾ ਬਹਿਣੀ ਵਾਲਾ ਮਾੜਾ ਜਿਹਾ ਛੱਟਾ ਲਾਉਂਦਾ, ਕੋਈ ਗੱਲ ਨਹੀਂ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ, ਥਣ ਪੂਰਾ।
ਠੀਕ, ਭੂਰ ਆਉਂਦੀ ਆ?
ਮਾੜੀ ਜਿਹੀ।
ਠੀਕ ਆ, ਬਹਿਣੀ ਵਾਲੇ ਬੰਨਿਓ।
ਹਾਂਜੀ।
ਠੀਕ ਆ ਜੀ। ਤੇ ਮਗਰ ਕੱਟੀ ਵੀ ਪਲੀ ਜੀ ਆ, ਵੇਖ ਲਓ, ਡਬਲ ਫਾਇਦਾ ਜੇ। ਇੱਕ ਉੱਤੋਂ ਤੋਕੜ ਗੱਭਣ, ਨਾਲ ਕੱਟੀ ਗਿਫਟ।
ਤੇ ਸੱਜਰ ਨੇ ਭਾਜੀ ਇਹਨੇ ਕਿੰਨਾ ਕੁ ਦੁੱਧ ਚੋਇਆ ਹੋਊ?
ਸੱਜਰ ਨੇ ਭਾਜੀ 14 ਕਿਲੋ।
14 ਕਿਲੋ ਦੁੱਧ ਚੋਇਆ ਹੋਊਗਾ। ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ 72,000।
ਮਾਣ ਤਾਣ ਕਰ ਦੋਗੇ?
70 ਦੀ ਦੇ ਦਾਂਗੇ।
ਛੋੜ ਉਹ ਚ ਹੋ ਜੂਗੀ?
ਹੋ ਜੂਗੀ।
ਠੀਕ ਆ ਜੀ, ਬਾਕੀ ਚੰਗੀ ਸੋਹਣੀ ਸੁਨੱਖੀ ਆ, ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਜ਼ਰੂਰ ਕਰਿਓ, ਚੰਗੀ ਆ ਜੀ। ਠੀਕ ਹੈ ਜੀ, ਤੇ ਆ ਅਗਲੇ ਨੰਬਰ ਤੇ।
ਇਹ ਵੱਛੀ ਦੂਜਾ ਸੂਆ ਵਾ।
ਸੂਈ ਆ।
5-6 ਦਿਨਾਂ ਦੀ ਸੂਈ ਹੈ।
ਆ ਬੱਚਾ ਵੱਛਾ ਮਗਰ?
ਵੱਛਾ।
ਠੀਕ ਆ, 5-6 ਦਿਨਾਂ ਦੀ ਸੂਈ ਆ, ਜਰਸੀ ਚ ਆ ਜਾਂਦੀ ਹੈ ਵੀ ਹਨਾ?
ਹਾਂਜੀ।
ਤੇ ਦੁੱਧ ਭਾਜੀ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਭਾਜੀ 13 ਕਿਲੋ।
13 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਜੀ। ਆ ਵੇਖੋ, ਜਰਸੀ ਆ। ਆ ਜਾਓ, ਵੇਖੋ, ਕਰੋ ਚੈੱਕ, ਸੋਹਣੀ ਸੁਨੱਖੀ ਆ। ਜਾਣ ਦੋ, ਜਾਣ ਦੋ। ਵੇਖੋ ਜੀ, ਬਾਕੀ ਇਹਦੀ ਫੈਂਟ ਵੀ ਮੱਝਾਂ ਵਰਗੀ ਹੁੰਦੀ, ਦੁੱਧ ਵੀ ਚਿੱਟਾ ਹੁੰਦਾ।
ਦੁੱਧ ਚਿੱਟਾ ਮੱਝਾਂ ਵਾਲਾ।
ਜਿਹੜੇ ਵੀਰ ਜਰਸੀਆਂ ਰੱਖਦੇ ਉਹਨਾਂ ਨੂੰ ਇਹਨਾਂ ਦਾ ਪਤਾ ਆ ਜੀ। ਤੇ ਹਾਂਜੀ ਭਾਜੀ, ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਭਾਜੀ 16-17 ਕਿਲੋ ਕੱਢਦੀ ਆ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਜਾਇਜ਼ ਹੀ ਭਿੰਡਰ ਸਾਹਿਬ ਪਾ ਦੇਣਾ।
ਕਿੰਨਾ ਕੁ?
45,000 ਰੁਪਏ।
ਮਾਣ ਤਾਣ ਕਰ ਦੋਗੇ?
ਛੋਟ ਛਾੜ ਕਰ ਦਾਂਗੇ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ। ਇਹ ਗੱਭਣ ਆ ਭਾਜੀ?
ਹਾਂਜੀ।
ਠੀਕ ਆ, ਬਾਕੀ ਸੋਹਣੀ ਸੁਨੱਖੀ ਇਹ ਵੀ ਪੂਰੀ ਆ। ਹਾਈਟ ਇਹਦੀ ਨਾਰਮਲ ਜੀ, ਜਿਆਦੀ ਵੱਡੀ ਨਹੀਂ ਹਨਾ?
ਹਾਂ।
ਆਹ ਵੇਖੋ, ਮੁੱਲ ਵੀ ਬਿਲਕੁਲ ਜਾਇਜ਼।
ਮੁੱਲ ਜਾਇਜ਼ ਹੀ ਕਰ ਦੇਣਾ ਭਿੰਡਰ ਸਾਹਿਬ।
ਆਹ ਵੇਖੋ ਜੀ, ਜਾਣ ਦੋ, ਥਣ ਬੜਾ ਸੋਹਣਾ ਲੱਗਾ। ਦਿਨ ਕਿੰਨੇ ਲੈ ਜੂ?
ਦਿਨ 8 ਲੈ ਜੂ ਭਿੰਡਰ ਸਾਹਿਬ।
8 ਦਿਨ ਲੈ ਜੂਗੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ 11-12 ਕਿਲੋ ਆਰਾਮ ਨਾਲ ਚਵਾਊਗੀ।
ਠੀਕ, 11-12 ਕਿਲੋ ਦੁੱਧ ਚਵਾ ਦਊਗੀ। ਬਾਕੀ ਸੋਹਣੀ ਪੂਰੀ ਆ ਜੀ।
ਹਾਂਜੀ।
ਕਰੋ ਚੈੱਕ, ਸਿੰਗ ਸੁੰਗ ਵੀ ਸੋਹਣਾ, ਥਣ ਵੀ ਬੜਾ ਸੋਹਣਾ ਲੱਗਾ। ਮੁੱਲ ਭਾਜੀ ਕਿੰਨਾ ਕਰਨਾ?
ਮੁੱਲ ਭਿੰਡਰ ਸਾਹਿਬ ਇਹਦਾ 73,000 ਰੁਪਈਆ।
ਮਾਣ ਤਾਣ ਕਿੰਨਾ ਕਰਨਾ?
2000 ਰੁਪਈਆ ਛੋੜ ਕਰ ਦਾਂਗੇ, 71 ਦੀ ਦੇ ਦਾਂਗੇ।
70 ਦੀ ਕਰ ਦੋ ਪਰਾਂ।
ਕਰ ਦੋ, ਤੁਸੀਂ ਕਹਿ ਤਾ 70 ਦੀ ਦੇ ਦਾਂਗੇ।
70 ਦੀ ਜਾਣ ਦੋ, ਸੋਹਣੀ ਬੜੀ ਆ, ਥਣ ਥੁਣ ਚੰਗਾ ਲੱਗਾ ਜੀ। ਆਹ ਵੇਖੋ, ਹਵਾਨਾ ਚੈੱਕ ਕਰ ਲਓ, ਪੂਰਾ ਸੋਹਣਾ। ਠੀਕ ਹੈ ਜੀ, ਹੋਰ ਹੈਗੀ ਕੋਈ ਜੀ?
ਬਸ ਜੀ।
ਆਹੀ ਭਾਜੀ ਹੋਣਾਂ ਕੋ ਪਸ਼ੂ ਆ, ਤਕਰੀਬਨ 15 ਕੁ ਪਸ਼ੂ ਦਿਖਾਏ ਹੋਣੇ ਆਪਾਂ, ਤੇ ਬਾਕੀ ਕੁਝ ਹੋਰ ਵੀ ਹੈਗੇ ਆ, ਉਹ ਬਾਅਦ ਦੇ ਵਿੱਚ ਵੀਡੀਓ ਭਾਜੀ ਕਹਿੰਦੇ ਬਣਾ ਲਾਂਗੇ, ਗੱਭਣਾਂ ਵਾ। ਤੇ ਆਹ ਬਹੁਤ ਹੀ ਸੋਹਣੀਆਂ ਸੁਨੱਖੀਆਂ ਸਾਰੀਆਂ ਹੀ ਝੋਟੀਆਂ, ਕੁਝ ਤਾਜ਼ੀਆਂ ਸੂਈਆਂ ਵੀ ਦਿਖਾਈਆਂ ਆਪਾਂ, ਕੁਝ ਗੱਭਣਾਂ ਵੀ। ਤੇ ਆ ਕੇ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਓ, ਜਿਹੜਾ ਗੱਭਣ ਪਸ਼ੂ ਉਹਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਵੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।